ਅਮਰੀਕਾ ਤੋਂ ਆਏ N R I ਨੂੰ Punjab ਦੀ ਧਰਤੀ ਤੇ ਖੌਫਨਾਕ ਮੌਤ ਮਿਲੀ ਹੈ। ਖਬਰ ਸਰਹੰਦ ਤੋਂ ਸਾਹਮਣੇ ਆਈ ਹੈ, ਜਿੱਥੇ ਮਾਧੋਪੁਰ ਬ੍ਰਿਜ ਦੇ ਕੋਲ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਇੱਥੇ ਦਿੱਲੀ ਏਅਰਪੋਰਟ ਤੋਂ ਆ ਰਹੀ ਕਾਰ ਦੀ ਖੜੇ ਟਰੱਕ ਨਾਲ ਜ਼ਬਰਦਸਤ ਟੱਕਰ ਹੋਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਇਸ ਹਾਦਸੇ ਦੇ ਵਿੱਚ ਅਮਰੀਕਾ ਤੋਂ ਆਏ ਸਤਵੰਤ ਸਿੰਘ ਦੀ ਮੌਤ ਹੋ ਗਈ, ਜਦਕਿ ਕਾਰ ਚਾਲਕ ਤੇ ਕਾਰ ਸਵਾਰ ਦੋ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਸਤਵੰਤ ਸਿੰਘ ਅਮਰੀਕਾ ਤੋਂ Punjab ਪਰਤਿਆ ਸੀ, ਜਿਸ ਨੂੰ ਦਿੱਲੀ ਏਅਰਪੋਰਟ ਤੋਂ ਲੈਣ ਲਈ ਉਸ ਦਾ ਪੁੱਤ ਅਤੇ ਰਿਸ਼ਤੇਦਾਰ ਗਏ ਸਨ, ਲੇਕਿਨ ਵਾਪਸੀ ਸਮੇਂ ਰਸਤੇ ਦੇ ਵਿੱਚ ਉਹ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ। ਪੁਲਿਸ ਮੁਤਾਬਕ ਗਲਤੀ ਕਾਰ ਚਾਲਕ ਦੀ ਹੈ, ਇਸ ਲਈ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਾਮਲਾ ਇਹ ਹੈ ਵੀ ਇੱਕ ਕਾਰ ਸੀ, ਦਿੱਲੀਓਂ ਆ ਰਹੇ ਸੀ ਐਨ ਆਰ ਆਈ, ਉਹਨਾਂ ਦੀ ਕਾਰ ਦਾ ਟਰੱਕ 'ਚ ਖੜ੍ਹੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰਤੀ।
ਕਿਹਦੀ ਮੌਤ ਹੋਈ ਹਾਦਸੇ ਦੇ ਵਿੱਚ?
ਸ- ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ N R I?
Satwant Singh ਹੈਗਾ ਸੀ ਚੱਕ ਕਲਾਂ ਦਾ ਜੀ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ, ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ।
ਓਕੇ, ਤੇ ਕਿੰਨੇ ਕੁ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਜ਼ਖਮੀ ਇਹ ਜੀ ਦੋ ਬੰਦੇ ਸੀ।
ਕੀ ਕੀ ਨਾਮ ਨੇ ਉਹਨਾਂ ਦੇ?
ਜੰਗ ਸਿੰਘ ਹੈ ਜੀ, ਤਨਰਾਜਵੀਰ ਸਿੰਘ।
ਕੀ ਕਾਰਵਾਈ ਅਮਲ 'ਚ ਲਿਆਂਦੀ ਹੈ ਹੁਣ ਤੁਸੀਂ?
ਮੁਕੱਦਮਾ ਦਰਜ ਕਰਤਾ ਜੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।